ਬਹੁਤ ਦੁਖੀ ਆਂਗੇ ਜੀ ਅਸੀਂ।
ਲੱਗ ਗਿਆ ਜੀ।
ਸਾਰਾ ਕੁਝ ਹੀ ਲਾ ਬੈਠੇ।
ਸਾਰਾ ਕੁਛ ਘਰ ਦਾ ਲੱਗ ਚੁੱਕਿਆ ਜੀ।
ਸਾਰਾ ਕੁਝ ਲਾ ਬੈਠੇ ਜੀ ਅਸੀਂ।
ਲੱਗ ਗਿਆ ਜੀ, ਹੁਣ ਤਾਂ ਕੋਈ ਹੱਲ ਨਹੀਂ ਬਣਦਾ ਹੈਗਾ।
ਕਾਸੇ ਦਾ ਹੱਲ ਨਹੀਂ ਹੋਣਾ ਹੈਗਾ।
ਹਾਂ।
ਮਾੜਾ ਜਿਹਾ ਗਾਹਾਂ ਆ ਜਾਓ। ਫਾਦਰ ਸਾਹਿਬ ਦਿੱਲੀ ਹਸਪੀਟਲ ਦੇ ਵਿੱਚ
6 ਮਹੀਨੇ ਹੋ ਗਏ ਜੀ ਬੈਠਿਆਂ ਨੂੰ ਲਵੇ।
ਜੀ।
ਹਾਂਜੀ।
ਹਾਂਜੀ, ਹਸਪਤਾਲ ਵਿੱਚ 6 ਮਹੀਨੇ ਹੋ ਗਏ।
6 ਮਹੀਨੇ ਹੋ ਗਏ ਬੱਚੇ ਦੇ ਲਵੇ ਬੈਠਿਆਂ ਨੂੰ।
ਓਕੇ।
ਘਰ ਦਾ ਕੁਛ ਨਹੀਂ ਬਚਿਆ ਜੀ, ਸਭ ਕੁਛ ਲੱਗ ਚੁੱਕਿਆ ਜੀ ਸਾਡਾ।
ਸਾਰਾ ਕੁਝ ਲਾ ਬੈਠੇ ਜੀ।
ਹਾਂ।
ਬਾਕੀ ਡਾਕਟਰ ਇਹ ਕਹਿ ਰਹੇ ਨੇ ਵੀ ਇਲਾਜ ਹੋਊਗਾ ਜੇ ਤੁਸੀਂ ਪੈਸੇ, ਸਿਰਫ ਪੈਸੇ ਦੀ ਦਿੱਕਤ ਹੈ, ਹੋਰ ਕੋਈ ਗੱਲ ਨਹੀਂ, ਇਲਾਜ ਜ਼ਰੂਰ ਹੋਊਗਾ, ਡਾਕਟਰ ਸਾਹਿਬ ਵੀ ਕਹਿ ਰਹੇ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਜਸਪਾਲ ਸਿੰਘ ਜੱਸਾ ਘਨੌਰ। ਅਸੀਂ ਖੜ੍ਹੇ ਹਾਂ ਜੀ ਪਿੰਡ ਉੱਪਲੀ ਦੇ ਵਿੱਚ, ਜਿੱਥੇ ਇੱਕ ਬਹੁਤ ਹੀ ਲੋੜਵੰਦ ਪਰਿਵਾਰ ਹੈ। ਇਹਨਾਂ ਦਾ ਬੱਚੇ ਦੀ ਉਮਰ ਤਕਰੀਬਨ 26 ਕੁ ਸਾਲ ਹੈ, ਜਿਨ੍ਹਾਂ ਨੂੰ ਬਲੱਡ ਕੈਂਸਰ ਹੋ ਗਿਆ ਸੀ ਔਰ ਉਹ ਰਾਜੀਵ ਗਾਂਧੀ ਹਸਪੀਟਲ ਦਿੱਲੀ ਦੇ ਵਿੱਚ ਐਡਮਿਟ ਨੇ। ਬਹੁਤ ਜ਼ਿਆਦਾ ਖਰਚਾ ਆ ਚੁੱਕਿਆ ਹੈ, ਤਕਰੀਬਨ 50-60 ਲੱਖ ਰੁਪਏ ਉਹਨਾਂ ਦਾ ਲੱਗ ਗਿਆ ਸਾਰਾ। ਤੁਸੀਂ ਪਰਿਵਾਰ ਘਰ ਦੇ ਹਾਲਾਤ ਵੀ ਦੇਖ ਸਕਦੇ ਹੋ। ਜਿੰਨੀ ਵੀ ਪੂੰਜੀ ਸੀ ਉਹਨਾਂ ਦੇ ਫਾਦਰ ਸਾਹਿਬ ਕੋਲੇ, ਉਹ ਸਾਰੀ ਉਹ ਲਾ ਚੁੱਕੇ ਨੇ। ਰਿਸ਼ਤੇਦਾਰਾਂ ਨੇ ਵੀ ਮਦਦ ਕੀਤੀ ਹੈ, ਪਰ ਉਹ ਹੁਣ ਉਹਨਾਂ ਕੋਲੇ ਕੁਝ ਵੀ ਨਹੀਂ ਬਚਿਆ। ਸੋ ਮੇਰੀ ਇਹ ਬੇਨਤੀ ਹੈ ਸਾਰਿਆਂ ਨੂੰ ਹੱਥ ਜੋੜ ਕੇ ਵੱਧ ਤੋਂ ਵੱਧ ਪਰਿਵਾਰ ਦੀ ਮਦਦ ਕੀਤੀ ਜਾਵੇ ਤਾਂ ਕਿ ਬੱਚੇ ਦੀ ਜਾਨ ਬਚਾਈ ਜਾ ਸਕੇ। ਭਰਾ ਜਿਹੜਾ ਵੀਰ ਹੈ, ਉਹਨਾਂ ਦੀ ਇੱਕ ਸਿਸਟਰ ਵੀ ਨੇ, ਉਹ ਵੀ ਵਿਧਵਾ ਹੋ ਗਏ ਸੀਗੇ। ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਣ ਵਾਲੀ ਗੱਲ ਹੈ। ਘਰੇ ਇਕੱਲੇ ਮਾਤਾ ਜੀ ਔਰ ਭੈਣ ਨੇ, ਫਾਦਰ ਸਾਹਿਬ ਦਿੱਲੀ ਦੇ ਵਿੱਚ ਭਰਾ ਦੇ ਕੋਲ ਨੇ। ਕੀ ਨਾਂ ਕੀ ਹੈ ਜੀ ਮੁੰਡੇ ਦਾ?
ਮੁੰਡੇ ਦਾ ਨਪਿੰਦਰ ਸਿੰਘ।
ਨਪਿੰਦਰ ਸਿੰਘ, ਪਿੰਡ ਉੱਪਲੀ, ਜ਼ਿਲ੍ਹਾ ਬਰਨਾਲਾ ਜੀ। ਬਾਕੀ ਸਾਰੀ ਗੱਲਬਾਤ ਆਪਾਂ ਪੰਚਾਇਤ ਬੈਠੀ ਹੈ, ਪਿੰਡ ਦੇ ਪਤਵੰਤੇ ਸੱਜਣ ਬੈਠੇ ਨੇ ਤੇ ਪਰਿਵਾਰ ਬੈਠਾ, ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਸਾਰਾ ਜਿਹੜਾ ਮਸਲਾ ਉਹ ਦੱਸਦੇ ਹਾਂ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਮਸਲਾ ਹੋਇਆ ਜੀ, ਕੀ ਪ੍ਰੋਬਲਮ ਆਈ, ਸਾਰਿਆਂ ਤੋਂ ਪਹਿਲਾਂ ਤਾਂ ਇਹ ਜ਼ਰੂਰ ਦੱਸਿਓ।
ਇਹ ਖਾਸੇ ਲੰਬੇ ਤੋਂ ਬਿਮਾਰ ਚੱਲ ਰਿਹਾ ਮੁੰਡਾ।
ਠੀਕ ਹੈ ਜੀ।
ਪਿੰਡ ਨੇ ਬਹੁਤ ਮਦਦ ਕਰੀ ਹੈ, ਸਰਕਾਰਾਂ ਤੋਂ ਮਦਦ ਲਿੱਤੀ ਹੈ ਜੀ ਅਤੇ ਰਿਸ਼ਤੇਦਾਰਾਂ ਨੇ ਬਹੁਤ ਮਦਦ ਕਰੀ ਹੈ, ਪਰ ਹੁਣ ਜੀ ਖਰਚਾ ਨਜਾਇਜ਼ ਵੱਧ ਹੋ ਗਿਆ ਅਤੇ ਹੁਣ ਅਸੀਂ ਅਪੀਲ ਕਰਦੇ ਹਾਂ ਲੋਕਾਂ ਨੂੰ ਵੀ ਇਹਨਾਂ ਦੀ ਭਾਈ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਠੀਕ ਹੈ ਜੀ। ਠੀਕ ਹੈ ਜੀ। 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 ਵੈਸੇ ਵੀ ਬਾਈ ਆਪਾਂ ਟੂਰਨਾਮੈਂਟਾਂ ਦੇ ਉੱਤੇ ਪੈਸੇ ਲਾਉਂਦੇ ਹਾਂ, ਖੇਡਾਂ ਦੇ ਉੱਤੇ, ਮੈਂ ਇਹ ਨਹੀਂ ਕਹਿੰਦਾ ਵੀ ਉਹ ਮਾੜੀਆਂ ਨੇ, ਠੀਕ ਹੈ ਹਨਾ, ਆਪਾਂ ਕਰਦੇ ਹਾਂ, ਪਰ ਇੱਥੇ ਥੋੜ੍ਹੀ ਜਿਹੀ ਜ਼ਿਆਦਾ ਲੋੜ ਹੈ ਪਰਿਵਾਰ ਨੂੰ ਮਦਦ ਦੀ। ਸਾਰਿਆਂ ਨੂੰ ਮੇਰੀ ਇਹ ਅਪੀਲ ਹੈ ਵੀ ਯਾਰ ਜਿੰਨਾ ਵੀ ਤੁਹਾਡੇ ਤੋਂ ਤਿਲ ਫੁੱਲ ਮਦਦ ਹੁੰਦੀ ਹੈ ਉਹ ਕਰਿਓ। ਕੋਈ ਇਹੋ ਜਿਹੀ ਗੱਲ ਨਹੀਂ ਵੀ ਯਾਰ ਲੋੜ ਨਹੀਂ ਹੈਗੀ ਪਰਿਵਾਰ ਨੂੰ ਜਾਂ ਕੋਈ ਵੀ ਨਹੀਂ। ਸਾਰੀ ਪੰਚਾਇਤ ਬੈਠੇ ਤੁਹਾਡੀ ਗੱਲਬਾਤ ਕਰਵਾਉਣੇ ਆ। ਬਾਕੀ ਪਰਿਵਾਰ ਬੈਠਾ ਹੈ, ਬਹੁਤ ਜ਼ਿਆਦਾ ਲੋੜ ਹੈ। ਜਿੰਨਾ ਵੀ ਤੁਹਾਡੇ ਤੋਂ ਮਦਦ ਹੋ ਸਕੀ, 100, 200, 500, 1000, ਜਿੰਨੀ ਵੀ ਤੁਸੀਂ ਕਰ ਸਕਦੇ ਹੋ ਉਨੀ ਵੱਧ ਤੋਂ ਵੱਧ ਮਦਦ ਕਰਿਓ। ਨੰਬਰ ਤੁਹਾਨੂੰ ਸਕਰੀਨ ਦੇ ਉੱਤੇ ਦਿੱਤੇ ਗਏ ਨੇ ਔਰ ਜਿਹੜਾ ਸਕੈਨਰ ਹੈ ਆਪਣਾ ਗੂਗਲ ਪੇ ਵਾਲਾ, ਉਹ ਵੀ ਤੁਹਾਨੂੰ ਦਿੱਤਾ ਗਿਆ। ਅਕਾਊਂਟ ਨੰਬਰ ਵੀ ਮੈਂ ਸਕਰੀਨ ਦੇ ਉੱਤੇ ਲਾਤਾ। ਜਿੰਨੀ ਵੀ ਤੁਹਾਡੇ ਤੋਂ ਮਦਦ ਹੋ ਸਕਦੀ ਆ ਉਹ ਕਰਿਓ। ਬਾਕੀ ਮਾੜਾ ਜਿਹਾ ਆਪਾਂ ਸਾਰਿਆਂ ਤੁਹਾਡੀ ਗੱਲਬਾਤ ਕਰਵਾ ਦਿੰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕੀ ਕਹਿਣਾ ਚਾਹੋਗੇ ਜੀ? ਤੁਸੀਂ ਵੀ ਆਪਣੇ ਵੱਲੋਂ ਅਪੀਲ ਕਰਦੇ ਹੋ
ਅਸੀਂ ਵੀ ਇਹ ਬੇਨਤੀ ਕਰਦੇ ਹਾਂ ਜੀ ਸਾਡੇ ਨਗਰ ਵੱਲੋਂ ਵੀ ਇਸ ਬੱਚੇ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਜੀ। ਜੀ। ਜੀ।
ਅਤੇ
ਹੁਣ ਤੱਕ ਕਿੰਨਾ ਕੁ ਖਰਚਾ ਤਕਰੀਬਨ ਆ ਗਿਆ ਜੀ?
ਖਰਚਾ ਤਾਂ ਬਹੁਤ ਨਜਾਇਜ਼ ਹੋ ਗਿਆ ਜੀ ਇਹਦਾ, ਬਹੁਤ ਨਜਾਇਜ਼ ਖਰਚਾ ਹੋ ਗਿਆ ਇਹਦਾ। ਇਹਦੇ ਕਰਕੇ ਵੱਧ ਤੋਂ ਵੱਧ NRI ਵੀਰਾਂ ਨੂੰ ਸਭ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਭਾਈ ਇਹਦਾ ਕਰੋ।
ਅੱਛਾ ਜੀ। ਜ਼ਮੀਨ ਕਿੰਨੀ ਕੁ ਸੀ ਪਰਿਵਾਰ ਕੋਲ?
ਜ਼ਮੀਨ ਇਹਦੇ ਕੋਲ 2.5-3 ਕਿੱਲੇ ਨੇ ਬਾਈ।
ਠੀਕ ਹੈ ਜੀ, ਉਹਦੇ ਵਿੱਚੋਂ ਵੀ ਇਹ ਲਾ ਚੁੱਕੇ ਨੇ।
ਹਾਂ, ਬਹੁਤ ਖਰਚਾ ਹੋ ਗਿਆ ਇਹਦਾ, ਨਜਾਇਜ਼ ਖਰਚਾ ਹੋ ਗਿਆ ਇਹਦੇ ਕਰਕੇ।
ਠੀਕ ਹੈ ਜੀ। ਫਾਦਰ ਸਾਹਿਬ ਨਪਿੰਦਰ ਦੇ ਕਿੱਥੇ ਨੇ?
ਉਹ ਦਿੱਲੀ ਨੇ ਜੀ।
ਦਿੱਲੀ ਨੇ।
ਹਾਂਜੀ ਹਾਂ, ਉਹ ਦਿੱਲੀ ਨੇ।
ਠੀਕ ਹੈ ਜੀ।
ਅਤੇ ਬਹੁਤ ਮਤਲਬ ਪੈਸੇ ਦੀ ਲੋੜ ਹੈ ਇਹਨਾਂ ਨੂੰ, ਬੇਟੇ ਦੀ ਜਾਨ ਬਚ ਜੂ ਪੈਸੇ ਨਾਲ।
ਜੀ।
ਵੀ ਆਪਾਂ ਨੂੰ।
ਬਾਕੀ ਮੈਂ ਇੱਕ ਗੱਲ ਹੋਰ ਵੀ ਦੱਸਣੀ ਚਾਹੁੰਦਾ ਬਾਈ, ਜਾਨ ਇਹੋ ਜਿਹੀ ਕੋਈ ਗੱਲ ਨਹੀਂ ਵੀ ਜਾਨ ਨੂੰ ਮਤਲਬ ਇਹ ਹੈ ਵੀ ਪੈਸੇ ਲਾ ਕੇ ਵੀ ਨਹੀਂ ਬਚਣੀ। ਤੁਹਾਡਾ ਇੱਕ ਇੱਕ ਪੈਸਾ ਜਾਨ ਬਚਾਊਗਾ। ਡਾਕਟਰਾਂ ਨੇ ਸ਼ੋਰਟੀ ਦਿੱਤੀ ਹੈ ਵੀ ਬੱਚੇ ਦਾ ਇਲਾਜ ਹੋ ਜਾਊਗਾ, ਪਰ ਇਲਾਜ ਤਾਂ ਹੋਊਗਾ ਜੇ ਤੁਸੀਂ ਮਦਦ ਕਰੋਗੇ।
ਹਾਂਜੀ ਹਾਂਜੀ।
NRI ਭਰਾ, ਖੇਡ ਪ੍ਰਮੋਟਰ ਜਾਂ ਖਿਡਾਰੀ ਵੀਰ, ਜਿਹੜੇ ਵੀ ਬੰਦੇ ਹੈਲਪ ਕਰ ਸਕਦੇ ਨੇ, ਵੱਧ ਤੋਂ ਵੱਧ ਕਰਿਓ। ਜਿੰਨੇ ਵੀ ਯੂਟਿਊਬਰ ਵੀਰ ਨੇ, ਮੈਂ ਕਹੂੰਗਾ ਵੀਡੀਓ ਸ਼ੇਅਰ ਸਾਰੇ ਕਰ ਦਿਓ ਬਾਈ। ਕੋਈ ਇਹ ਨਹੀਂ ਵੀ ਯਾਰ ਆਪਾਂ ਨੇ ਫਾਰਮੈਲਿਟੀ ਕਰਨੀ ਆ। ਸਾਰਿਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਬੇਸ਼ੱਕ ਤੁਸੀਂ ਵੀਡੀਓ ਡਾਊਨਲੋਡ ਕਰਕੇ ਪਾ ਦਿਓ, ਮੈਨੂੰ ਤਾਂ ਵੀ ਕੋਈ ਚੱਕਰ ਨਹੀਂ, ਕਿਸੇ ਨੂੰ ਕੋਈ ਕਾਪੀਰਾਈਟ ਨਹੀਂ ਆਊਗਾ, ਮੇਰੀ ਜ਼ਿੰਮੇਵਾਰੀ ਹੈ, ਮੇਰਾ ਪੇਜ ਹੈ। ਸਾਰਿਆਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਜਿੰਨੀ ਵੀ ਤੁਸੀਂ ਕਰ ਸਕਦੇ ਹੋਏ, ਇਹ ਰਿਕੁਐਸਟ ਮੇਰੀ ਜ਼ਰੂਰ ਮੰਨਿਓ। ਬਾਕੀ ਹੋਰ ਤੁਸੀਂ ਕੁਝ ਕਹਿਣਾ? ਮਾਤਾ ਜੀ ਕੁਝ ਕਹੋਗੇ ਤੁਸੀਂ? ਮਾਤਾ ਕੌਣ ਨੇ? ਇਹ ਨਪਿੰਦਰ ਦੇ ਵੀਰ ਦੇ ਮਾਤਾ ਨੇ। ਬੇਬੇ
ਬਹੁਤ ਦੁਖੀ ਆਂਗੇ ਜੀ ਅਸੀਂ।
ਤੁਸੀਂ ਮਾੜਾ ਜਿਹਾ ਆਪਣੇ ਵੱਲੋਂ ਜ਼ਰੂਰ ਅਪੀਲ ਕਰਿਓ।
ਘਰ ਤਾਂ ਸਾਰਾ ਕੁਛ ਹੀ ਲੱਗ ਗਿਆ ਜੀ, ਸਾਰਾ ਕੁਛ ਘਰ ਦਾ ਲੱਗ ਚੁੱਕਿਆ ਜੀ, ਲੱਗ ਗਿਆ ਜੀ, ਹੁਣ ਤਾਂ ਕੋਈ ਹੱਲ ਨਹੀਂ ਬਣਦਾ ਹੈਗਾ।
ਸਾਰਾ ਕੁਛ ਹੀ ਲਾ ਬੈਠੇ, ਸਾਰਾ ਕੁਛ ਲਾ ਬੈਠੇ ਜੀ ਅਸੀਂ। ਕਾਸੇ ਦਾ ਹੱਲ ਨਹੀਂ ਹੁਣ ਹੈਗਾ।
ਹਾਂ
ਮਾੜਾ ਜਿਹਾ ਗਾਹਾਂ ਆ ਜਾਓ। ਮੇਰੀ ਬੇਨਤੀ ਹੈ, ਤੁਸੀਂ ਦੇਖ ਸਕਦੇ ਹੋ ਮਾਤਾ ਜੀ, ਕੋਈ ਨਹੀਂ ਮਾਤਾ ਦਿਲ ਨਾ ਛੱਡੋ, ਸਾਰੇ ਤੁਹਾਡੇ ਪੁੱਤ ਨੇ, ਸਾਰੇ ਤੁਹਾਡੇ ਭਰਾ ਨੇ, ਸਾਰੇ ਮਦਦ ਕਰਨਗੇ, ਬਿਲਕੁਲ ਵੀ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ, ਸਾਰੇ ਨਾਲ ਖੜਨਗੇ। ਨਪਿੰਦਰ ਦਾ ਇਲਾਜ ਹੋਊਗਾ ਤੇ ਉਹ ਘਰੇ ਆਊਗਾ। ਤੁਸੀਂ ਦੇਖ ਸਕਦੇ ਹੋ ਮਾਤਾ ਜੀ ਨੇ। ਮੇਰੀ ਹੱਥ ਜੋੜ ਕੇ ਬੇਨਤੀ ਹੈ ਬਾਈ ਯਾਰ ਵੀ ਜ਼ਰੂਰ ਮਦਦ ਕਰਿਓ, ਤੁਹਾਨੂੰ ਫਰਕ ਨਹੀਂ ਪੈਣਾ ਇੰਨੇ ਕੁ ਨਾਲ, ਹਨਾ। ਤੇ ਇੱਕ ਪਰਿਵਾਰ ਦਾ ਚਿਰਾਗ ਬਸਦਾ, ਚਿਰਾਗ ਕੀ ਯਾਰ, ਇੱਕ ਪਰਿਵਾਰ ਹੀ ਬਚ ਸਕਦਾ, ਕਿਉਂਕਿ ਇਕੱਲਾ ਭਰਾ ਹੈ, 25-26 ਸਾਲ ਦੀ ਉਮਰ ਹੈ। ਕਿਸੇ ਦਾ ਮਾਂ ਨੇ ਸੁਪਨੇ ਬੁਣੇ ਸੀ ਵੀ ਵਿਆਹ ਕਰਾਂਗੇ, ਪੋਤੇ ਪੋਤੇ ਖੇਲਣਗੇ, ਪਰ ਪਰਿਵਾਰ ਅੱਜ ਘਰ ਸੁੰਨਾ ਹੋਇਆ ਪਿਆ। ਫਾਦਰ ਸਾਹਿਬ ਦਿੱਲੀ ਹਸਪੀਟਲ ਦੇ ਵਿੱਚ
6 ਮਹੀਨੇ ਹੋ ਗਏ ਜੀ ਬੈਠਿਆਂ ਨੂੰ ਲਵੇ।
ਜੀ।
ਹਾਂ, 6 ਮਹੀਨੇ ਹੋ ਗਏ ਬੱਚੇ ਦੇ ਲਵੇ ਬੈਠਿਆਂ ਨੂੰ।
ਹਾਂਜੀ, ਹਸਪਤਾਲ ਬੈਠੇ 6 ਮਹੀਨੇ ਹੋ ਗਏ।
ਓਕੇ।
ਹਾਂ,
ਘਰ ਦਾ ਕੁਛ ਨਹੀਂ ਬਚਿਆ ਜੀ, ਸਭ ਕੁਛ ਲੱਗ ਚੁੱਕਿਆ ਜੀ ਸਾਡਾ।
ਸਾਰਾ ਕੁਛ ਲਾ ਬੈਠੇ ਜੀ।
ਹਾਂ।
ਬਾਕੀ ਡਾਕਟਰ ਇਹ ਕਹਿ ਰਹੇ ਨੇ ਵੀ ਇਲਾਜ ਹੋਊਗਾ ਜੇ ਤੁਸੀਂ ਪੈਸੇ, ਸਿਰਫ ਪੈਸੇ ਦੀ ਦਿੱਕਤ ਹੈ, ਹੋਰ ਕੋਈ ਗੱਲ ਨਹੀਂ, ਇਲਾਜ ਜ਼ਰੂਰ ਹੋਊਗਾ, ਡਾਕਟਰ ਸਾਹਿਬ ਵੀ ਕਹਿ ਰਹੇ ਨੇ, ਤੇ ਸਿਰਫ ਪੈਸਿਆਂ ਵੱਲੋਂ ਜ਼ਿਆਦਾ ਦਿੱਕਤ ਆ ਰਹੀ ਹੈ। ਸਰਪੰਚ ਸਾਹਿਬ, ਹੋਰ ਕੋਈ ਗੱਲ ਜੋ ਤੁਸੀਂ ਕਹਿਣੀ ਚਾਹੁੰਦੇ ਹੋ?
ਬਸ ਤਾਂ ਬੇਨਤੀ ਵੀ ਕਰਦੇ ਹਾਂ ਜੀ, ਕਲੱਬਾਂ ਨੂੰ ਕਹਿੰਦੇ ਜੀ, ਜਿਹਨੂੰ ਇਹ ਕਲੱਬ ਨੇ, ਜਿੰਨੇ NGO ਕਰਦੇ ਨੇ ਜਾਂ NRI ਵੀਰ ਨੇ, ਸਾਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਸਾਡੇ ਨਗਰ 'ਚ ਇਹ ਮੁੰਡੇ ਦੇ ਇਲਾਜ ਵਾਸਤੇ ਬਾਈ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਜੀ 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 ਜੀ
100-50 ਨਾਲ ਕੋਈ ਫਰਕ ਨਹੀਂ ਪੈਂਦਾ ਜੀ, ਹਰੇਕ ਬੰਦਾ ਗੂਗਲ ਪੇ ਚਲਾਉਂਦਾ ਗਾ, ਸਕੈਨਰ ਭੇਜੇ ਰਹੇ ਨੇ ਅਤੇ ਹਰੇਕ ਨੂੰ ਬੇਨਤੀ ਹੈ ਵੀ ਥੋੜ੍ਹਾ ਥੋੜ੍ਹਾ ਕਰਕੇ ਦਾਨ ਕਰੋ ਭਾਈ ਅਤੇ ਬੱਚੇ ਦਾ ਇਲਾਜ ਹੋ ਸਕੇ।
ਜੀ ਜੀ। ਬਾਕੀ ਜੇ ਕੋਈ ਆਉਣਾ ਵੀ ਚਾਹੁੰਦਾ, ਮਾੜਾ ਜਿਹਾ ਐਡਰੈਸ ਚੰਗੀ ਤਰ੍ਹਾਂ ਦੱਸ ਦਿਓ ਤੁਸੀਂ ਘਰ ਦਾ ਤੇ ਪਿੰਡ ਦਾ ਜੀ।
ਹਾਂਜੀ, ਇਹ ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਵੀ ਬਰਨਾਲਾ ਅਤੇ ਪੋਸਟ ਆਫ ਹੈਗਾ ਧਨੌਲਾ ਅਤੇ ਪਿੰਨ ਕੋਡ 148105, ਪਿੰਡ ਉਪਲੀ ਆ, ਨੇੜੇ ਕੱਟੂ ਵਾਲੀਆਂ ਗਾ, ਠੀਕ ਹੈ ਨਾ।
ਜੀ ਜੀ ਜੀ। ਪਿੰਡ ਉਪਲੀ ਜੀ।
ਅਤੇ ਜਿਹਨੇ ਆਉਣਾ ਭਾਈ ਜਦੋਂ ਮਰਜ਼ੀ ਕਾ ਪਿੰਡ ਆ ਸਕਦਾ।
ਬਾਕੀ ਸਰਪੰਚ ਸਾਹਿਬ ਤੁਹਾਡਾ ਨੰਬਰ?
ਇਹ ਚਾਹਲ ਪੱਤੀ ਦੇ ਵਿੱਚ ਹੈ ਜੀ, ਗੁਰੂ ਘਰ ਦੇ ਨਾਲ ਘਰ ਹੈ ਇਹਨਾਂ ਦਾ, ਜਿਹਨੇ ਆ ਕੇ ਪਤਾ ਕਰਨਾ ਕਰ ਸਕਦਾ ਗਾ।
ਮਾਤਾ ਜੀ, ਕੋਈ ਗੂਗਲ ਪੇ ਵਾਲਾ ਨੰਬਰ ਤੁਹਾਡੇ ਯਾਦ ਹੈ?
ਬਾਈ ਗੂਗਲ ਪੇ ਵਾਲਾ ਅਸੀਂ ਚਲਾ ਕੇ ਤੁਹਾਨੂੰ ਸਕਰੀਨ ਦੇ ਉੱਤੇ ਨੰਬਰ ਦੇ ਰਹੇ ਹਾਂ ਮਾਤਾ ਜੀ ਦਾ ਨਾਂ ਤੇ। ਅਕਾਊਂਟ ਕਿਹਦੇ ਨੰਬਰ ਨਾਂ ਤੇ ਹੈ ਜੀ? ਤੁਹਾਡੇ ਨਾਂ ਤੇ ਹੈ। ਕੀ ਨਾਮ ਹੈ ਮਾਤਾ ਜੀ?
Baljinder Kaur.
Baljinder Kaur ਦੇ ਨਾਂ ਤੇ ਗੂਗਲ ਪੇ ਵਾਲਾ ਅਕਾਊਂਟ ਹੋਊਗਾ, ਅਸੀਂ ਬਣਾ ਕੇ ਪਾ ਰਹੇ ਹਾਂ ਤੇ ਉਹਨਾਂ ਦੇ ਅਕਾਊਂਟ ਨੰਬਰ ਹੋਊਗਾ। ਬਾਕੀ ਸਰਪੰਚ ਸਾਹਿਬ ਦਾ ਤੁਹਾਨੂੰ ਨੰਬਰ ਦੇ ਦਿੰਦੇ ਹਾਂ, ਕੰਟੈਕਟ ਕਰਨਾ ਹੋਇਆ, ਕੋਈ ਪੁੱਛਣਾ ਹੋਇਆ, ਦੱਸਣਾ ਹੋਇਆ ਤਾਂ ਗੱਲ ਕਰ ਸਕਦੇ ਹੋ। ਸਰਪੰਚ ਸਾਹਿਬ ਨੰਬਰ ਬੋਲ ਦਿਓ।
ਬਾਈ ਜਿਹਨੇ ਪੁੱਛਗਿੱਛ ਕਰਨੀ ਹੋਵੇ ਮੇਰਾ ਨੰਬਰ ਨੋਟ ਕਰ ਲਓ, 7508731771।
ਦੁਬਾਰੇ ਬੋਲ ਦਿਓ ਜੀ।
7508731771।
ਤੁਹਾਡਾ ਵੀ ਬੋਲ ਦਿਓ ਜੀ। ਬਾਈ ਕੀ ਬੋਲ ਦਿਓ ਕੋਈ ਨਹੀਂ।
ਹਾਂਜੀ ਹਾਂਜੀ, ਮੇਰਾ ਨੰਬਰ ਹੈਗਾ ਜੀ 9463127681।
ਜਿਹਨੇ ਵੀ ਬਾਈ ਕੋਈ ਗੱਲਬਾਤ ਪੁੱਛਣੀ ਹੈ, ਕੋਈ ਗੱਲ ਕਰਨੀ ਹੈ ਇਹਨਾਂ ਨਾਲ ਤੁਸੀਂ ਕਰ ਸਕਦੇ ਹੋ। ਮੇਰੀ ਇੱਕ ਵਾਰ ਫੇਰ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਕਿਉਂਕਿ ਮੈਂ ਕਦੇ ਕਦੇ ਕਿਸੇ ਦੀ ਕੋਈ ਇਸ ਤਰ੍ਹਾਂ ਦੀ ਅੱਜ ਤੱਕ ਵੀਡੀਓ ਪਾਈ ਨਹੀਂ, ਇੱਕ ਅੱਧੀ ਵਾਰ ਪਾਈ ਹੋਊ। ਅੱਜ ਅਸਲ ਦੇ ਵਿੱਚ ਸੱਚੀ ਮੁੱਚੀ ਲੋੜ ਹੈ ਬਾਈ, ਹੱਥ ਬੰਨ੍ਹ ਕੇ ਮੈਂ ਆਪਦੇ ਵੱਲੋਂ ਵੀ ਬੇਨਤੀ ਕਰਦਾ ਵੀ ਯਾਰ ਜਿਹੜਾ ਵੀ ਭਰਾ ਵੀਡੀਓ ਦੇਖੂ, ਇੱਕ ਤਾਂ ਵੀਡੀਓ ਨੂੰ ਸ਼ੇਅਰ ਹਰ ਬੰਦਾ ਕਰਿਓ। ਇੱਕ ਮੈਂ ਹੋਰ ਵੀ ਕਹਿਣਾ, ਜਿਹੜਾ ਆਪਣੀ ਇਹ ਵੀਡੀਓ ਦਾ ਵੀ ਰੈਵਨਿਊ ਹੋਊਗਾ, ਜੇ ਕੋਈ ਵੈਸੇ ਤਾਂ ਮੇਰਾ ਮੋਨੀਟਾਈਜੇਸ਼ਨ ਵੱਡੀ ਵੀਡੀਓ ਦੀ ਚੱਲ ਨਹੀਂ ਰਹੀ, ਰੀਲ ਮੈਂ ਪਾਊਂਗਾ ਉਹਦੀ ਚੱਲਦੀ ਹੈ, ਜਿਹੜੇ ਉਹਦੇ ਵੀ ਚਾਰ ਪੈਸੇ ਬਣਨਗੇ ਉਹ ਵੀ ਆਪਾਂ ਇਹ ਪਰਿਵਾਰ ਨੂੰ ਹੀ ਦੇਵਾਂਗੇ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਵੀ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਜੇ ਉੱਧਰੋਂ ਵੀ ਚਾਰ ਪੈਸੇ ਬਣਨ ਆਪਾਂ ਉਹਦੇ ਨਾਲ ਵੀ ਇੱਧਰ ਮਦਦ ਕਰਾਂਗੇ। ਸੋ ਹੱਥ ਬੰਨ੍ਹ ਕੇ ਬੇਨਤੀ ਆ ਬਾਈ, ਵੀਡੀਓ ਨੂੰ ਸ਼ੇਅਰ ਕਰਿਓ। ਹਰ ਬੰਦਾ, ਭਾਵੇਂ ਕੋਈ ਸਿੰਗਰ ਦੇਖਦਾ, ਭਾਵੇਂ ਕੋਈ NGO ਵਾਲਾ ਭਰਾ ਦੇਖਦਾ, ਭਾਵੇਂ ਕੋਈ ਖਿਡਾਰੀ ਵੀਰ ਦੇਖਦਾ, ਹਰ ਬੰਦਾ ਵੀਡੀਓ ਨੂੰ ਸ਼ੇਅਰ ਕਰਿਓ ਤੇ ਹਰ ਬੰਦਾ ਮਦਦ ਕਰਿਓ। ਮੇਰੀ ਇਹ ਹੱਥ ਬੰਨ੍ਹ ਕੇ ਰਿਕੁਐਸਟ ਹੈ ਬਾਈ। ਬਾਕੀ ਕਿਉਂਕਿ ਇੱਕ ਪਰਿਵਾਰ ਦੇ, ਸਾਰੇ ਪਰਿਵਾਰ ਦੀ ਹੀ ਜ਼ਿੰਦਗੀ ਦਾ ਸਵਾਲ ਹੈ, ਕਿਉਂਕਿ ਇੱਕੋ ਹੀ ਬੱਚਾ ਇਹਨਾਂ ਦੇ, ਉਹੀ ਅੱਜ ਲੜਾਈ ਲੜ ਰਿਹਾ ਕੈਂਸਰ ਨਾਲ। ਬਾਕੀ ਠੀਕ ਹੈ, ਰਿਕਵਰ ਹੋ ਰਿਹਾ ਜੀ ਉਹ, ਪਰ ਪੈਸੇ ਦੀ ਬਹੁਤ ਜ਼ਿਆਦਾ ਲੱਗ ਰਹੇ ਨੇ ਉੱਥੇ, ਬਹੁਤ ਜ਼ਿਆਦਾ ਲੋੜ ਹੈ। ਹੱਥ ਬੰਨ੍ਹ ਕੇ ਬੇਨਤੀ ਹੈ, ਵੱਧ ਤੋਂ ਵੱਧ ਮਦਦ ਕਰਿਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰ ਦਿਓ ਜੀ।